ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ Kasidakari Boutique Barnala ਦੇ ਉੱਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਸਾਡੇ ਫੋਰਨ ਵਾਲੇ ਫਰੈਂਡਸ ਦੇ ਆਰਡਰ ਚੱਲ ਰਹੇ ਨੇ ਸਾਡੇ ਕੋਲੇ, ਤੇ ਉਹਨਾਂ ਵਿੱਚੋਂ ਸਾਡੇ ਕੋਲੇ ਆਰਡਰ ਰੈਡੀ ਹੋਇਆਗਾ ਜਿਹੜਾ ਅਸੀਂ ਉਹ ਤੁਹਾਨੂੰ ਸ਼ੋਅ ਕਰਨਾ ਚਾਹੁੰਦੇ ਹਾਂ। ਤੁਸੀਂ ਵੀ ਇਹਨਾਂ ਵਿੱਚੋਂ ਕੋਈ ਵੀ ਸੂਟ ਅਗਰ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸ਼ੇਅਰ ਕਰ ਸਕਦੇ ਹੋ। ਤੇ ਬਾਕੀ ਜਿਹੜੇ ਸਾਡੇ ਫਰੈਂਡਸ ਫੋਰਨ ਦੇ ਵਿੱਚ ਰਹਿੰਦੇ ਆ, ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈਗੀ, ਤੁਸੀਂ ਕਰਵਾ ਸਕਦੇ ਹੋਗੇ। ਤੇ ਬਾਕੀ ਜਿਹੜੇ ਸਾਡੇ ਪੰਜਾਬ ਦੇ ਵਿੱਚ ਰਹਿੰਦੇ ਆ ਜਾਂ ਕਿਤੇ ਹੋਰ ਰਹਿੰਦੇ, ਤੁਸੀਂ ਸ਼ਿਪਿੰਗ ਵੀ ਕਰਵਾ ਸਕਦੇ ਹੋ। ਵਰਲਡ ਵਾਈਡ ਸਾਡੀ ਸ਼ਿਪਿੰਗ ਹੈਗੀ। ਤੇ ਦਿਖਾਉਣੇ ਫਿਰ ਤੁਹਾਨੂੰ ਨਿਊ ਕਲੈਕਸ਼ਨ ਜਿਹੜੀ ਕਿ ਰੈਡੀ ਕੀਤੀ ਅਸੀਂ। ਇਹ ਵਾਲਾ ਸੂਟ ਸਾਡਾ ਮੀਨਸ ਕਹਿ ਦੋ ਕਿ ਹੌਟ ਸੇਲਿੰਗ ਸੂਟ ਚੱਲ ਰਿਹਾ ਹੈਗਾ। ਬਹੁਤ ਜ਼ਿਆਦਾ ਮੀਨਸ ਮੇਰੀਆਂ ਭੈਣਾਂ ਨੇ ਪਸੰਦ ਕੀਤਾ ਤੇ ਬਹੁਤ ਲੋਕ ਬਣਵਾ ਰਹੇ ਨੇ ਇਹਨੂੰ। ਇਹ ਮਾਊਸ ਕਲਰ ਦਾ ਸੂਟ ਆ ਜੀ, ਤੁਸੀਂ ਦੇਖੋਗੇ ਇਹਦੇ ਤਾਂ ਵਰਕ ਮਾਊਸ ਕਲਰ ਦਾ, ਤੇ ਇਸ ਤਰ੍ਹਾਂ ਇਹਦੀ ਵਰਕ ਆਏਗਾ। ਬਹੁਤ ਕਾਫੀ ਪਹਿਲਾਂ ਵੀਡੀਓ ਦੇ ਵਿੱਚ ਵੀ ਇੱਕ ਦੋ ਵਾਰ ਅਸੀਂ ਡਿਜ਼ਾਈਨ ਦੇਖ ਚੁੱਕੇ ਹਾਂ। ਇਹ ਵਾਲਾ ਡਿਜ਼ਾਈਨ ਬਹੁਤ ਮੀਨਸ ਫੇਮਸ ਹੋਇਆ ਆਪਣਾ ਪੂਰਾ, ਜ਼ਿਆਦਾ ਸਾਰੇ ਫਰੈਂਡਸ ਨੇ ਲਾਈਕ ਕੀਤਾਗਾ। ਇਸ ਤਰ੍ਹਾਂ ਥੱਲੇ ਦੋ ਫਲਾਰ ਆਣਗੇ ਤੇ ਇਸ ਤੋਂ ਬਾਅਦ ਇਹ ਪੈਨਲ 'ਚ ਜਾਂਦੀਆਂ ਨੇਗੀਆਂ, ਤੇ ਬਾਜੀ ਦੇ ਉੱਪਰ ਇਸ ਤਰ੍ਹਾਂ ਫਲਾਰ ਆਏਗਾ ਇਹ ਵਾਲਾ। ਤੇ ਤੁਸੀਂ ਸਾਡੀ ਸਟਿਚਿੰਗ ਦੀ ਫਿਨਿਸ਼ਿੰਗ ਵੀ ਦੇਖ ਸਕਦੇ ਹੋ, ਮੀਨਸ ਇਸ ਤਰ੍ਹਾਂ ਪਾਈਪਿੰਗ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਦਿੱਤੀ ਗਈ ਹੈ ਹਨਾ, ਟਿਸ਼ੂ ਲਗਾ ਕੇ। ਤੇ ਇਸ ਤੋਂ ਬਿਨਾਂ ਦੇਖੋ ਤੁਸੀਂ ਘੇਰੇ ਦੇ ਉੱਪਰ ਵੀ ਇਸ ਤਰ੍ਹਾਂ ਅਸੀਂ ਲਗਾ ਕੇ ਟਿਸ਼ੂ ਦੀ ਪਾਈਪਿੰਗ ਤੇ ਇਹਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਆਪਣੀ ਪੱਟੀ ਕੱਢੀ ਗਈ ਹੈ ਜਾਨੀ ਪ੍ਰੋਪਰ। ਤਾਂ ਇਹ ਤੁਸੀਂ ਦੇਖ ਸਕਦੇ ਹੋ। ਔਰ ਇਹ ਇਹਦੀ ਬਾਟਮ ਆਏਗੀ ਨਾਲ। ਬਾਟਮ ਦੇਖ ਲਓ ਜੀ, ਇਹਨਾਂ ਨੇ ਪੰਜਾਬੀ ਸਟਾਈਲ ਦੀ ਬਾਟਮ ਬਣਵਾਈ ਆ। ਤੁਸੀਂ ਸਾਡੇ ਕੋਲ ਸ਼ਰਾਰਾ, ਗਰਾਰਾ, ਲਹਿੰਗਾ, ਜੋ ਮਰਜ਼ੀ, ਜਿੱਦਾਂ ਦੀ ਮਰਜ਼ੀ ਸਟਿਚਿੰਗ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਪੈਂਟ ਪਲਾਜੋ ਹਨਾ, ਪਾਕਿਸਤਾਨੀ ਸਲਵਾਰ, ਆਪਣੀ ਪੰਜਾਬੀ ਸਲਵਾਰ, ਜਿੱਦਾਂ ਦੀ ਵੀ ਮਰਜ਼ੀ। ਤੇ ਇਹਨਾਂ ਨੇ ਦੁਪੱਟਾ ਵੈਸੇ ਜਿਹੜਾ ਆਪਣੇ ਪਹਿਲਾਂ ਸੂਟ ਗਏ ਨੇ ਉਹ ਸਾਰੇ ਥ੍ਰੀ ਡੀ ਦੇ ਵਿੱਚ ਗਏ ਨੇ ਸੂਟ ਆਪਣੇ, ਯਾਨੀ ਕਿ ਦੁਪੱਟਾ ਹੋਰ ਸ਼ੇਡ ਦਾ ਹੁੰਦਾ ਸੀਗਾ, ਬਟ ਇਹਨਾਂ ਨੇ ਦੁਪੱਟਾ ਸੇਮ ਰਖਵਾਇਆਗਾ ਜਿਹੜਾ ਬਾਟਮ ਨਾਲ ਦਾ ਹੋਊਗਾ। ਦੁਪੱਟੇ ਦੀ ਵੀ ਜੀ ਅਸੀਂ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੈਗੀ ਇਦਾਂ ਕਰਕੇ। ਤੇ ਇਹ ਪਿਓਰ ਚਨੌਨ ਦਾ ਦੁਪੱਟਾ ਹੈਗਾ ਜੀ, ਮੀਨ ਜਿਹੜਾ ਆਪਣਾ ਕੋਸਟਲੀ ਵਾਲਾ ਦੁਪੱਟਾ ਹੁੰਦਾ ਪਿਓਰ ਦੇ ਵਿੱਚ ਹੁੰਦਾ, ਉਹ ਵਾਲਾ ਦੁਪੱਟਾ ਹੈਗਾ। ਅਗਰ ਤੁਸੀਂ ਦੁਪੱਟੇ ਮੀਨ ਸੈਮੀ ਦੇ ਵਿੱਚ ਲਾਓਗੇ ਤਾਂ ਇਹਦੀ ਜਿਹੜੀ ਪ੍ਰਾਈਸ ਆ ਉਹ ਘੱਟ ਜਾਵੇਗੀ, ਛੇ ਸੱਤ ਸੌ ਰੁਪਈਆ ਘੱਟ ਜਾਏਗਾ ਜਾਨੀ, ਤੇ ਇੰਨਾ ਫਰਕ ਪੈ ਜਾਏਗਾ ਇਹਦਾ ਦੁਪੱਟੇ ਦਾ ਅਗਰ ਤੁਸੀਂ ਸੈਮੀ ਦੁਪੱਟਾ ਲੈਂਦੇ ਹੋਗੇ। ਤੇ ਅਸੀਂ ਮੀਨਸ ਇਹਦੀ ਜਿਹੜੀ ਪ੍ਰਾਈਸ ਸ਼ੋਅ ਕਰਾਂਗੇ ਉਹ ਅਸੀਂ ਵਿਦਆਊਟ ਸਟਿਚਿੰਗ ਸ਼ੋਅ ਕਰਾਂਗੇ ਤੁਹਾਨੂੰ, ਠੀਕ ਹੈ। ਪਿਓਰ ਚਨੌਨ ਦੇ ਦੁਪੱਟੇ ਨਾਲ ਤੇ ਵਿਦਆਊਟ ਸਟਿਚਿੰਗ ਇਹਦੀ ਪ੍ਰਾਈਸ ਜਿਹੜੀ ਤੁਹਾਨੂੰ ਸ਼ੋਅ ਹੋਏਗੀ ਜੀ, ਅਗਰ ਤੁਸੀਂ ਵੀ ਇਹਦੇ ਨਾਲ ਦਾ ਸੂਟ ਬਾਏ ਕਰਨਾ ਚਾਹੁੰਦੇ ਹੋ। ਤੇ ਹੁਣ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਆ। ਇਹ ਸਾਡੇ ਇੱਕੋ ਕਸਟਮਰ ਦੇ ਜਾ ਰਹੇ ਨੇਗੇ ਸਾਰੇ ਸੂਟਸ। ਇਹ ਪ੍ਰਿੰਟਡ ਸ਼ਿਮਰ ਦੇ ਵਿੱਚ ਹੈਗਾ ਜੀ, ਤੇ ਇਹਦਾ ਅਸੀਂ ਇਦਾਂ, ਇਹਦੇ ਤੇ ਜ਼ਿਆਦਾ ਉਹਨਾਂ ਨੇ ਕੁਝ ਨਹੀਂ ਕਰਵਾਇਆ, ਸਿੰਪਲ ਸੂਟ ਸਟਿਚ ਕਰਵਾਇਆ, ਯਾਨੀ ਕਿ ਲਾਈਨਿੰਗ ਲੱਗ ਕੇ ਗਈ ਹੈ ਜੀ। ਸਾਰੇ ਸੂਟਾਂ ਦੇ ਵਿਦ ਲਾਈਨਿੰਗ ਅਸੀਂ ਦਿੱਤੀ ਆ ਸਾਰੀ ਸਟਿਚਿੰਗ, ਤੇ ਪਲੇਟਸ ਵਗੈਰਾ ਪਾਈਆਂ ਹੋਈਆਂ ਨੇ। ਇਦਾਂ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈਗੀ, ਇਦਾਂ ਚਾਕ ਦੇ ਉੱਪਰ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈਗੀ, ਤੇ ਉਹੀ ਸੇਮ ਹੀ ਲੇਸ ਆਪਾਂ ਦੁਪੱਟੇ ਦੇ ਉੱਤੇ ਲਗਾਈ ਹੈ। ਦੁਪੱਟਾ ਇਹ ਵੀ ਵੀ ਪਿਓਰ ਚ ਹੈ ਜੀ, ਬਿਲਕੁਲ ਪਿਓਰ ਚ। ਇਹਦਾ ਫੈਬਰਿਕ ਵੀ ਪਿਓਰ ਦੇ ਵਿੱਚ ਸੀ ਤੇ ਇਹਦਾ ਦੁਪੱਟਾ ਵੀ ਪਿਓਰ ਦੇ ਵਿੱਚ ਹੈਗਾ, ਤੇ ਮੀਨਜ਼ ਵਿਦਆਊਟ ਸਟਿਚਿੰਗ ਤੁਹਾਨੂੰ ਇਹਦੇ ਪ੍ਰਾਈਸ ਜਿਹੜੇ ਸ਼ੋ ਹੋਣਗੇ। ਅਗਲਾ ਸੂਟ ਹੈ ਜੀ ਇਹ ਵਾਲਾ ਸੂਟ, ਪਿਓਰ ਪਸ਼ਮੀਨੇ ਦੇ ਵਿੱਚ ਆ, ਬਹੁਤ ਸੌਫਟ ਪਸ਼ਮੀਨਾ ਗਾ ਇਹ ਵਾਲਾ। ਤੇ ਇਹਦੇ ਵਿੱਚ ਆ ਕਾਫੀ ਸ਼ੇਡਸ ਆਪਣੇ ਕੋਲੇ ਅਵੇਲੇਬਲ ਨੇ, ਅਗਰ ਕਿਸੇ ਮੇਰੇ ਫਰੈਂਡ ਨੇ ਲੈਣਾ ਹੋਵੇ ਤਾਂ। ਤੇ ਇਹਦੀ ਵੀਡੀਓ we I think ਆ ਗਈ ਹੋਗੀ ਤੁਹਾਡੇ ਤੱਕ ਇਹ ਵਾਲੇ ਫੈਬਰਿਕ ਦੀ। ਤੇ ਬਹੁਤ ਮਲਾਈ ਵਰਗਾ ਕੱਪੜਾ ਜੀ ਇਹ, ਬਿਲਕੁਲ ਇੰਨਾ ਸੌਫਟ ਹੈਗਾ ਔਰ ਪਿਓਰ ਵੂਲ ਦੇ ਵਿੱਚ ਆ, ਪਿਓਰ ਪਸ਼ਮੀਨਾ ਗਾ ਇਹ ਵਾਲਾ। ਤੇ ਇਹਦੇ ਵਿੱਚ ਅਸੀਂ ਪੈਨਲਸ ਬਣਾਈਆਂ ਨੇ ਇਦਾਂ ਲੇਸ ਦੀਆਂ, ਤੇ ਪੋਟਲੀ ਬਟਨ ਦੇ ਨਾਲ ਅਸੀਂ ਇਦਾਂ ਗਲੇ ਦੀ ਡਿਜ਼ਾਈਨਿੰਗ ਕੀਤੀ ਹੈ। ਸਟਿਚਿੰਗ ਦਾ ਜਿਹੜਾ ਹੁੰਦਾਗਾ ਆਪਣਾ ਨੈਕ ਦੇ ਉੱਤੋਂ ਜਾਂ ਆਪਾਂ ਕਹਿ ਲਓ ਕਿ ਮੋਹਰੀ ਦੇ ਉੱਤੇ ਆਪਾਂ ਦੇਖ ਸਕਦੇ ਹੁੰਦੇ ਹਾਂ ਕਿ ਕਿੰਨੀ ਫਿਨਿਸ਼ਿੰਗ ਆਈ ਹੋਈ ਹੈਗੀ। ਤੇ ਮੀਨਸ ਸਟਿਚਿੰਗ ਦੇ ਵਿੱਚ ਵੀ ਸਾਡੇ ਵੱਲੋਂ ਕੋਈ ਕਮੀ ਨਹੀਂ ਹੋਏਗੀ। ਤੇ ਇਦਾਂ ਇਹ ਪੂਰੀ ਬਾਂਹ ਬਾਜੂ ਤੇ ਲੇਸ ਦੇ ਨਾਲ ਫਿਨਿਸ਼ਿੰਗ ਹੈ ਜੀ। ਇਹਦਾ ਦੁਪੱਟਾ ਇਹ ਵਾਲੇ ਮਸਲੀਨ ਦਾ ਰੱਖਿਆ ਹੋਇਆਗਾ ਦੁਪੱਟਾ, ਤਾਂ ਇਹ ਮਸਲੀਨ ਦੇ ਦੁਪੱਟੇ ਦੇ ਨਾਲ ਹੀ ਤੁਹਾਨੂੰ ਪ੍ਰਾਈਸ ਆ ਜਿਹੜੇ ਉਹ ਸ਼ੋ ਹੋਣਗੇ ਜੀ, ਤੇ ਵਿਦ ਲੇਸ ਫਿਨਿਸ਼ਿੰਗ ਨਾਲ ਸ਼ੋ ਹੋਣਗੇ, ਵਿਦਆਊਟ ਸਟਿਚਿੰਗ ਹੋਣਗੇ ਜੀ। ਤੇ ਇਹ ਇਹਦੀ ਬਾਟਮ ਆ ਗਈ ਜੀ। ਹੁਣ ਤੁਹਾਨੂੰ ਅਗਲਾ ਸੂਟ, ਇਹਦੇ ਵਿੱਚ ਸਾਡੇ ਕੋਲ ਕਾਫੀ ਕਲਰ ਹੈਗੇ ਨੇ, ਔਰੇਂਜ ਰਸਟ ਕਲਰ ਆ ਜੀ, ਮਸਟਰਡ ਕਲਰ ਹੈਗਾ, ਤੇ ਗਾਜਰੀ ਪਿੰਕ ਜਿਹਾ ਕਲਰ ਆ, ਤੇ ਇਹ ਗ੍ਰੀਨ ਕਲਰ ਆ ਜੀ। ਤੇ ਤੁਸੀਂ ਇਹਨਾਂ ਚੋਂ ਸਕਰੀਨਸ਼ਾਟ ਲੈ ਕੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਟਿਚਿੰਗ ਕਹੋਗੇ ਤਾਂ ਅਸੀਂ ਸਟਿਚਿੰਗ ਵੀ ਕਰਵਾ ਦਾਂਗੇ ਜੀ। ਤੇ ਇਹ ਵਾਲਾ ਆਪਣਾ ਆ ਗਿਆ ਜੀ ਗ੍ਰੇ ਮਹਿਰੂਨ ਕਲਰ, ਦੇਖੋ ਤੁਸੀਂ, ਇਹ ਮੀਨਜ਼ ਮਸਲੀਨ ਦੇ ਵਿੱਚ ਹੀ ਹੈ ਇਹ ਸੂਟ, ਸਿਲਕ ਮਸਲੀਨ ਹੁੰਦੀ ਜਿਹੜੀ ਉਹ ਵਾਲੀ ਆ। ਇਹਦੇ ਅਸੀਂ ਸਾਰੇ ਘੇਰੇ ਦੇ ਉੱਪਰ ਅਸੀਂ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈਗੀ, ਤੇ ਨੈਕ ਦਾ ਡਿਜ਼ਾਈਨ ਥੋੜਾ ਜਿਹਾ ਇਦਾਂ ਡਿਫਰੈਂਟ ਜਿਹਾ ਬਣਾਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਲੱਗਦਾ ਇਹ ਵਾਲਾ ਨੈਕ ਦਾ ਡਿਜ਼ਾਈਨ। ਵੀ ਸ਼ੇਪ ਅੱਜ ਕੱਲ ਵੈਸੇ ਵੀ ਟ੍ਰੈਂਡ ਦੇ ਵਿੱਚ ਆ ਪੂਰੀ ਜ਼ਿਆਦਾ, ਹਨਾ। ਤੇ ਇਦਾਂ ਇਹਦੀ ਬਾਜੂ ਹੈਗੀ, ਤੇ ਇਹਦਾ ਦੁਪੱਟਾ ਗਾ ਜਿਹੜਾ ਕਿ ਮਸਲੀਨ ਦੇ ਵਿੱਚ ਨਾਲ ਦੇ ਪ੍ਰਿੰਟਡ ਦੁਪੱਟਾ ਸੀ ਇਹਦਾ, ਬਹੁਤ ਪਿਆਰਾ ਦੁਪੱਟਾ ਸੀ। ਤੇ ਇਹ ਇਹਦੀ ਬਾਟਮ ਆ ਗਈ ਜੀ। ਇਹ ਸੂਟ ਵਿਦਆਊਟ ਸਟਿਚਿੰਗ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਹੋਣਗੇ ਜੀ, ਜਿਹੜੇ ਆਪਣੇ ਪ੍ਰਾਈਸ ਸ਼ੋ ਹੋ ਰਹੇ ਨੇ।
ਤੇ ਅਗਲਾ ਨੈਕਸਟ ਸੂਟ ਆਪਣਾ ਫਿਰ ਤੋਂ, ਇਹ ਵੀ ਬਹੁਤ ਜ਼ਿਆਦਾ ਡਿਮਾਂਡ ਤੇ ਰਿਹਾ। ਇਹ ਫੈਬਰਿਕ ਹੀ, ਇਹ ਫੈਬਰਿਕ ਵੈਸੇ ਇਸ ਸਾਲ ਦੇ ਵਿੱਚ ਟ੍ਰੈਂਡ 'ਚ ਆਇਆਗਾ ਇਹ ਵਾਲਾ ਫੈਬਰਿਕ, ਜਿਹੜਾ ਕਿ ਸਿਲਕ ਪਸ਼ਮੀਨਾ, ਡਬਲ ਟੋਨ ਪਸ਼ਮੀਨਾ ਵੀ ਇਹਨੂੰ ਕਹਿ ਦਿੰਦੇ ਨੇਗੇ। ਤੇ ਇਹ ਵਾਲਾ ਇਸੇ ਸਾਲ ਜਾਣੀ ਟ੍ਰੈਂਡ ਦੇ ਵਿੱਚ ਆਇਆ। ਤੇ ਇਹ ਵਾਲਾ ਜਿਹੜਾ ਕਲਰ ਆ, ਇਹ ਕਾਫੀ ਆਊਟ ਆਫ ਸਟਾਕ ਹੀ ਰਹਿੰਦਾ, ਮੀਨਸ ਹਰ ਜਗ੍ਹਾ ਵੀ ਇਸ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਆ, ਕਿਉਂਕਿ ਕਲਰ ਹੀ ਬਹੁਤ ਡਿਫਰੈਂਟ ਜਿਹਾ, ਮੀਨਸ ਇਹ ਤਾਂ ਕੋਈ ਕਹੀਏ ਕਿ ਨਾ ਹੀ ਇਹ ਪਰਪਲ ਟੋਨ ਦੇ ਵਿੱਚ ਆਉਂਦਾ, ਨਾ ਹੀ ਇਹ ਗ੍ਰੀਨ। ਡਬਲ ਟੋਨ ਦਾ ਤੁਸੀਂ ਦੇਖੋਗੇ ਇਦਾਂ, ਇਧਰਲੀ ਸਾਈਡ ਗ੍ਰੀਨ ਆ, ਤੇ ਜਿਵੇਂ ਤੁਸੀਂ ਆਪਣੀ ਉਹ ਕਰਨੀ, ਤੁਸੀਂ ਇਹਦੇ ਸਾਈਡ ਦੀ ਬਾਟਮ ਬਣਾ ਸਕਦੇ ਹੋ, ਹਨਾ। ਇਸੇ ਸ਼ੇਡ ਨੂੰ ਅਸੀਂ ਵਿੱਚ ਲੈ ਕੇ ਵਰਕ ਕੀਤਾ ਹੈਗਾ, ਦੇਖੋ ਤੁਸੀਂ ਸੇਮ ਸ਼ੇਡ ਲੈ ਕੇ। ਤੇ ਇਸ ਦੇ ਨਾਲ ਦੇ ਵੀ ਅਸੀਂ ਕਾਫੀ ਸੂਟ ਬਣਾ ਚੁੱਕੇ ਆਂਗੇ ਤੇ ਇਹਨਾਂ ਨੇ ਵੀ ਬਣਾਇਆਗਾ। ਲੇਸ ਦੇ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਹੈਗੀ ਸੀ ਪ੍ਰੋਪਰ, ਤੇ ਇਸ ਤਰ੍ਹਾਂ ਬਾਜੂ ਦੇ ਉੱਤੇ ਵੀ ਫਿਨਿਸ਼ਿੰਗ ਆਉਂਦੀ ਹੈਗੀ। ਬਹੁਤ ਜ਼ਿਆਦਾ ਇਹ ਸਾਡਾ ਫੇਮਸ ਮੀਨਸ ਹੋਇਆ, ਪਸੰਦ ਕੀਤਾ ਗਿਆ ਮੇਰੇ ਫਰੈਂਡਸ ਵੱਲੋਂ। ਇਹਦਾ ਦੁਪੱਟਾ ਗਾ, ਇਹਦਾ ਦੁਪੱਟਾ ਥੋੜਾ ਦੇਖੋ ਡਿਫਰੈਂਟ ਤਾਂ ਲੱਗਦਾ ਕਿਉਂਕਿ ਇਹ ਜਿਹੜਾ ਕੱਪੜਾ ਹੈ ਡਬਲ ਟੋਨ ਦੇ ਵਿੱਚ ਹੈਗਾ, ਤਾਂ ਅਸੀਂ ਇਹਦੇ ਵਿੱਚ ਇੱਕ ਟੋਨ ਪਿਕ ਕਰਕੇ ਉਹਦੇ ਅਕੋਰਡਿੰਗ ਦੁਪੱਟਾ ਰੈਡੀ ਕਰਵਾਇਆ। ਤੇ ਇਹ ਦੁਪੱਟਾ ਵੀ ਜੀ ਪਿਓਰ ਦੇ ਵਿੱਚ ਹੈਗਾ, ਪਿਓਰ ਚਨੌਨ ਆ ਜਿਹੜੀ ਸਾਡੀ ਨਵ ਭਾਰਤ ਦੀ ਹੁੰਦੀ ਹੈਗੀ, ਉਹ ਵਾਲਾ ਦੁਪੱਟਾ ਹੈਗਾ। ਪ੍ਰੋਪਰ ਸ਼ਾਈਨ ਆ ਦੁਪੱਟੇ ਦੇ ਵਿੱਚ, ਬਹੁਤ ਸੋਹਣਾ, ਤੇ ਲੇਸ ਦੇ ਨਾਲ ਇਦਾਂ ਫਿਨਿਸ਼ਿੰਗ ਦਿੱਤੀ ਹੋਈ ਹੈਗੀ ਪੂਰੀ ਸੋਹਣੀ। ਤੇ ਇਹਦੇ ਵਿੱਚ ਤੁਸੀਂ ਇਹ ਕਹਿ ਸਕਦੇ ਹੋ ਕਿ ਅਗਰ ਤੁਸੀਂ ਸੈਮੀ ਚ ਕਰਵਾਓਗੇ ਤਾਂ ਉਹੀ ਪ੍ਰਾਈਸ ਘਟ ਜਾਏਗਾ। ਤੇ ਇਹ ਇਹਦੀ ਬਾਟਮ ਆ ਗਈ ਜੀ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸਾਡੇ ਕੋਲ ਆਰਡਰ ਕਰ ਸਕਦੇ ਹੋਗੇ ਸੂਟ। ਫੋਰਨ ਵਾਲੇ ਫਰੈਂਡਸ ਨੇ ਜਿਹੜੇ ਸਾਡੇ ਕੋਲ with stitching, courier service means ਸਭ ਕੁਝ ਅਸੀਂ ਦੇਵਾਂਗੇ। ਤੇ ਅਸੀਂ ਜਿਹੜੇ ਵਰਲਡ ਮੀਨਸ ਜਿਹੜੇ ਆਊਟ ਆਫ ਪੰਜਾਬ ਅਸੀਂ ਸ਼ਿਪਿੰਗ ਕਰਦੇ ਹਾਂ, ਮੋਸਟਲੀ ਡੀ ਐਚ ਐਲ ਦੇ ਰਾਹੀਂ ਕਰ ਦਿਆਂਗੇ। ਬਾਕੀ ਤੁਸੀਂ ਜਿਹੜੇ ਰਾਹੀਂ ਸੁਜੈਸਟ ਕਰੋਗੇ, ਅਸੀਂ ਉਸੇ ਰਾਹੀਂ ਤੁਹਾਡੀ ਜਿਹੜੀ ਸ਼ਿਪਿੰਗ ਹੈ ਤੁਹਾਡੀ ਕਰ ਦੇਵਾਂਗੇ। ਤੇ ਇੱਧਰੋਂ ਤੁਹਾਨੂੰ ਪ੍ਰੋਪਰ ਪੂਰੀ ਗਾਰੰਟੀ ਦੇ ਵਿੱਚ, ਯਾਨੀ ਕਿ ਪੂਰੇ ਜੈਨੂਅਨ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ, ਵਿਦ ਸਟਿਚਿੰਗ ਮਿਲਣਗੇ, ਵਿਦ ਫਿਨਿਸ਼ਿੰਗ ਮਿਲਣਗੇ, ਸਭ ਕੁਝ ਹੈ ਨਾ, ਜਿਵੇਂ ਤੁਸੀਂ ਕਹੋਗੇ, ਜਿਸ ਤਰ੍ਹਾਂ ਤੁਸੀਂ ਸਾਨੂੰ ਆਪਣੀ ਡਿਮਾਂਡ, ਆਪਣੀ ਪਸੰਦ ਤੁਸੀਂ ਦੱਸੋਗੇ ਸਾਨੂੰ, ਤੇ ਉਸੇ ਤਰ੍ਹਾਂ ਦੇ ਤੁਹਾਨੂੰ ਸੂਟ ਮਿਲਣਗੇ। ਫੈਬਰਿਕ ਜਿਹੜਾ ਵਰਕ ਆ ਤੁਹਾਨੂੰ ਪੂਰਾ ਵਧੀਆ ਦਿੱਤਾ ਜਾਏਗਾ। ਔਰ ਜਿਹੜੇ ਮੇਰੇ ਫਰੈਂਡਸ ਪੰਜਾਬ ਜਾਂ ਕਿਤੇ ਹੋਰ ਸਟੇਟ 'ਚ ਰਹਿੰਦੇ ਆ, ਉਹਨਾਂ ਲਈ ਵੀ ਸੇਮ ਹੀ ਚੀਜ਼ ਹੈ ਜੀ। ਸਾਡੇ ਪ੍ਰਾਈਸ ਸਭ ਲਈ ਇਕੁਅਲ ਨੇ, ਚਾਹੇ ਉਹ ਕਹਿ ਲਓ ਕਿ ਪੰਜਾਬ ਦੇ ਨੇ, ਚਾਹੇ ਉਹ ਫੋਰਨਰ ਨੇ, ਕੋਈ ਵੀ ਆ। ਅਸੀਂ ਪ੍ਰਾਈਸ ਇਸ ਲਈ ਸ਼ੋਅ ਕਰਦੇ ਹਾਂ ਤਾਂ ਕਿ ਸਭ ਨੂੰ ਇੱਕੋ ਜਿਹੇ ਪ੍ਰਾਈਸ ਮਿਲਣ। ਸਾਡੇ ਅਸੀਂ ਇਹ ਨਹੀਂ ਹੈ ਕਿ ਫੋਰਨ ਵਾਲਾ ਨੰਬਰ ਦੇਖਿਆ ਜਾਂ ਅਸੀਂ ਕਸਟਮਰ ਦੇ ਅਕੋਰਡਿੰਗ ਪ੍ਰਾਈਸ ਸੈੱਟ ਕਰ ਦਿਆਂਗੇ, ਇਸ ਤਰ੍ਹਾਂ ਕੁਝ ਨਹੀਂ। ਸਾਡੇ ਲਈ ਸਭ ਲਈ ਪ੍ਰਾਈਸ ਇੱਕੋ ਨੇ, ਜੈਨੂਅਨ ਪ੍ਰਾਈਸ ਨੇਗੇ ਜੀ। ਤੇ ਤੁਸੀਂ ਵੀ ਆਪਣੀ ਪਸੰਦ ਦੇ ਸਾਡੇ ਕੋਲੋਂ ਸੂਟ ਬਣਾ ਸਕਦੇ ਹੋ, ਜਾਂ ਸਾਡੀਆਂ ਪਿਛਲੀਆਂ ਵੀਡੀਓ ਦੇਖ ਕੇ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਅਗਰ ਸਾਡੇ ਕੋਲ ਉਹ ਅਵੇਲੇਬਲ ਹੋਏਗਾ ਤਾਂ ਅਸੀਂ ਜ਼ਰੂਰ ਤੁਹਾਨੂੰ ਦੇਵਾਂਗੇ ਜੀ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਮੈਸੇਜ ਸੈਂਡ ਕਰ ਸਕਦੇ ਹੋਗੇ। Thank you so much for watching.